ਆਦਾ ਟ੍ਰਾਇਲ ਚੱਲਿਆ ਲੋਰਕ ਕੋਰਟ 'ਚ ਟ੍ਰਾਇਲ ਕੋਰਟ 'ਚ ਵੀ ਤੇ ਹਾਈ ਕੋਰਟ ਵਿੱਚ ਉਹ ਗਏ ਨਹੀਂਗੇ ਉਹਨਾਂ ਨੇ ਅੱਜ ਤੱਕ ਇੱਕੋ ਹੀ ਸੇਧਕ ਰੱਖਿਆ ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਇਹੋ ਹੀ ਡਾਲੋ ਕਹਿੰਦੇ ਮੈਂ ਕੋਰਟ 'ਚ ਕਹੀ ਆ ਸੋ ਇਸ ਕਰਕੇ ਉਹ ਪਟੀਸ਼ਨ ਪਾਈ ਸੀ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਿਹੜੀ 14 ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ ਇਨ ਬਿਟਵੀਨ ਦੋ ਵਾਰੀ ਪਹਿਲਾਂ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜਵਾਨਾ ਸਾਹਿਬ ਵੱਲੋਂ ਕਿਹੜੀ ਪਟੀਸ਼ਨ ਸੀ ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਾਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ ਮੈਂ ਨਹੀਂ ਪਾਈ ਉਹਦੇ ਤੇ ਫੈਸਲਾ ਦਿੱਤਾ ਜਾਵੇ ਤੇ 2022 ਦੇ ਵਿੱਚ ਉਹ ਜਿਹੜੀ ਡਿਸਪੋਜ਼ ਆਫ ਹੋ ਗਈ ਸੈਂਟਰ ਸਰਕਾਰ ਨੂੰ ਸਖਤ ਹਦਾਇਤ ਕੀਤੀ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਉਹ ਤੁਹਾਡਾ ਪਹਿਲਾ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰੇੋਂ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੀ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇਰ ਪਟੀਸ਼ਨ ਜਿਹੜੀ ਦੁਬਾਰਾ ਪਾਈ ਸੀ ਪੈਂਡ ਲੰਗੀ ਆ ਹੋਰ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਨੇ ਕਿਹਾ ਪੇ ਤੁਸੀਂ ਮੇਰੀ ਉਹ ਪਟੀਸ਼ਨ ਜਿਹੜੀ ਆ ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ ਉਹ ਮੈਂ ਬਾਅਦ ਅੱਜ ਨਹੀਂ ਮੈਂ ਬਾਅਦ ਉਹ ਜਾਰੀ ਕਰੂੰਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੇ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਓ ਤੇ ਮੈਂ ਤਾਂ ਕਹਿੰਦੇ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਤੇ ਮੈਂ ਉਸ ਦਿਨ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੋਂ ਵੀ ਉਹਨੇ ਡਟ ਕੇ ਕਿਹਾ ਮੈਂ ਤੁਹਾਡੇ ਮੀਡੀਆ 'ਚ ਕਹਿ ਦਿਆਂ ਉਹ ਕਹਿੰਦੇ ਵੀ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ ਕਿਉਂਕਿ ਮੈਂ ਜੋ ਕੀਤਾ ਮੈਂ ਦਰੇੜਤਾ ਦੇ ਨਾਲ ਕੀਤਾ ਤੇ ਪਰ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਸਤਾ ਬੰਦ ਕਰਕੇ ਬੈਠੀ ਆ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਿਲ ਤੈਅ ਕਰਨ ਲਈ ਕੋਈ ਗੁਚਾ ਗਿਲਾ ਨਹੀਂ ਮੈਂ ਐਸਲੇ ਸਾਰੇ ਫਾਸਲੇ ਮਚਾਰ ਤੁਕਾਂ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਮਨੇ ਕਮੇਟੀ ਲਈ ਕਿ ਪਟੀਸ਼ਨ ਸਰਕਾਰ ਡਿਸਪੋਜ਼ ਆਫ ਨਹੀਂ ਕਰ ਰਹੀ ਭਾਈ ਰਾਜਵਾਨਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਜੇ ਤੁਸੀਂ ਲਾਂਬੇ ਹੋ ਜਾਓ ਫਿਰ ਸਰਕਾਰ ਜਾਣੇ ਤਾਂ ਮੈਂ ਜਾਣਾ ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਬੁੱਢਾ ਦਲ ਬਾਬਾ ਵਿਧੀ ਜਾਨ ਦਲ ਤਰਨਾ ਦਲ ਤੇ ਸਾਡੀ ਸਤਕਾਰ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ ਕਾਰ ਸੇਵਾ ਵਾਲੇ ਮਹਾਪੁਰਜ ਉਹ ਤੋਂ ਇਲਾਵਾ ਸਿੰਘ ਸਹਿਬਾਨ ਸੱਚਖੰਡ ਦੇ ਦੋ ਗ੍ਰਾਂਤੀ ਸਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਮਹਾਪੁਰਜ ਕਿਉਂਕਿ ਬਾਹਰ ਬੈਠੇ ਆ ਉਹਨਾਂ ਕੋਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਬੰਦਰ ਕਮੇਟੀ ਨੇ ਭਾਵੇਂ ਪਟੀਸ਼ਨ ਪਾਸ ਤੀ ਆ ਪਰ ਪਿੱਛੇ ਮੁੜਾਂਗੇ 100 ਬਾਰੀ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਇਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਵਤਾਰ ਸਿੰਘ ਜੀ ਪੰਤ ਬਾਬਾ ਬਿੰਦੀ ਜਨ ਦਾਲ ਬਾਬਾ ਜੋਗਾ ਸਿੰਘ ਜੀ ਤਰਨਾ ਦਾਲ ਬਾਬਾ ਬਕਾਲਾ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਦਮਦੇਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸਖਦੇਵ ਸਿੰਘ ਜੀ ਪੂਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁਖਾ ਸਿੰਘ ਜੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੌਰਬ੍ਰੀ ਸਿੰਘ ਜੀ ਤੇ ਸਾਡੇ ਸ਼ਿਵਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਨਤੀ ਸਾਹਿਬ ਪਹੁੰਚੇ ਆ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ 3-4 ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ ਤੇ ਮੈਂ ਤੁਹਾਡੇ মিডিਆ ਰਾਹੀਂ ਵੀ ਕਹਿਣਾ ਚਾਹਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹਾਂ ਨਹੀਂ ਲਾਊਗੀ। ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ। ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ। ਸਾਰਿਆਂ ਨੂੰ ਜਿਹਨੀਆਂ ਵੀ ਤਰ੍ਹਾਂ ਦੁਨੀਆ ਭਰ ਦੀਆਂ ਸਿੱਖ ਜਜ਼ਬਾਤ ਜਾਂ ਜਿਹੜੀਆਂ ਸਿੱਖੀ ਪਰੰਪਰਾਵਾਂ ਅਨੁਕੂਲ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਥ ਦਿਓ ਕਿਉਂਕਿ ਬੰਦੀ ਸਿੰਘ ਸਾਰੇ ਸਮੂੱਚੇ ਤੌਰ ਤੇ ਤੇ ਚੱਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨ ਇੱਕ ਕ੍ਰੂਸ਼ਲ ਸਮਾਂ ਆ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮੈਸਲੇ ਲੈਣੇ ਹੁੰਦੇ ਆ ਤੇ ਸਮਾਂ ਫੇਰ ਕਈ ਵਾਰੀ ਮਾਫ਼ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕੇ ਸਮੁੱਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਾਇਤੇ ਇਹ ਸਾਰੀਆਂ ਜਥੇਬੰਦੀਆਂ ਨੇ ਇਹੋ ਇੱਕ ਗੱਲ ਰਿਪੀਟ ਕੀਤੀ ਆ ਕਿ ਸਮੁੱਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ رائے ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ ਭਾਈ ਰਾਜਵਾਨਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਪੀ ਹੋਊਗਾ ਫੇ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਅਸੀਂ ਉਹ ਡਿਲੇ ਨਹੀਂ ਕਰਨੀ ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ ਰੈ ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜਵਾਨਾ ਸਾਹਿਬ ਦਾ ਨਹੀਂ ਇਹ ਕੌਮੀ ਮੁੱਦਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਵੀ ਸਿੱਖ ਜਗਤ ਦੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਆ ਇਕੱਠੇ ਹੋਣ ਤੋਂ ਭਾਵ ਇਕੱਠ ਦਾ ਇੱਥੇ ਮੂਹਰ ਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦ੍ਰਿੜਤਾ ਦੇ ਨਾਲ ਇਹ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਬੰਨ੍ਹ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਔਰਤੋਂ ਬਗੈਰ ਨਹੀਂ रह ਸਕਦਾ ਇਹ ਗੱਲ ਵਿਚਾਰਨ ਦੀ ਲੋੜ ਆ ਸੋ ਦੁਨੀਆ ਭਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਭਾਵੇਂ ਅਸੀਂ ਪਿੱਛੇ ਅਦਾਲਤਾਂ ਤੱਕਲੇ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ سارے ਆ ਚੁੱਕੇ ਆ ਇੱਕ ਗੱਲ ਇਹ ਵੀ ਰੱਖਿਓ ਇਹ ਸੁਝਾਅ ਸੁਝਾਅ ਨਹੀਂ ਰਹਣੇ ਕੁਛ ਨਾ ਕੁਛ ਉਹਨਾਂ ਤੇ ਕਰਾਂਗੇ ਵੀ ਰੂਪਰੇਖਾ ਵੀ ਲਿਖੀ ਜਾਊਗੀ ਪਰ ਆ ਜਿਹੜਾ ਭਾਈ ਭਗਵਾਨ ਸਿੰਘ ਰਾਜੋਆਣਾ ਦੇ ਸਮੂੱਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ ਮੈਂ ਇੱਕ ਵਿੱਚ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹਣਾ ਪਿੱਛੇ ਅਸੀਂ ਯਤਨ ਕੀਤਾ ਸੀ ਵੀ ਆਪਾਂ ਬੰਦੀ ਸਿੰਘਾਂ ਵਾਲੇ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ ਮੈਂ ਹੁਣ ਇਹ ਤਾਂ ਨਹੀਂ ਕਹਿਣਾ ਵੀ ਉਹ ਕਿੰਤੂ ਪ੍ਰਾਂਤੂ ਕਨ ਕੀਤਾ ਪਰ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਕਟਾਕਸ ਪਾਉਣ ਵਾਲੇ ਨੇ ਕਟਾਕਸ ਪਾ ਦਿੱਤੀ ਨਹੀਂ ਤਾਂ ਛੇ ਉਸ ਦਿਨ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ ਸੋ ਹੁਣ ਜਿਹੜਾ ਠੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਬੇਸ਼ ਭਾਈਚਾਰੇ ਦੇ ਨਮੈਂਦਾ ਕੱਠ ਉਹ ਨਮੈਂਦਾ ਕੱਠ ਤੇ ਤੇਜਾ ਸਿੰਘ ਜੀ ਸਮੁੰਦਰੀ ਹਾਲ ਦੇ ਵਿੱਚ ਜੇ ਜ਼ਿਆਦਾ ਕਾਠੋਂ ਕੋ ਉਥਾਂ ਬਦਲਾਂਗੇ ਮੈਂ ਨਿਮਰਤਾ ਸਹਿਤ ਦਿਲ ਦੀਆਂ ਢਗਹਾਈਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਬੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜੇ ਥਾਂ ਤੇ ਅਗਲਾ ਹੋਵੇ ਉਸ ਥਾਂ ਤੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟ-ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮੈਂਦਾ ਇਕੱਠ ਜਨਾਂ ਚ ਬੁੱਧੀਜੀਵੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾ ਦਾ ਦਾਲਖਾ ਦਾ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਾਲਿਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰਹਿ ਬਣ ਸਕੇ ਸੋ ਐਵੇਂ ਫੈਡਰੇਸ਼ਨਾਂ ਦੇ ਕੱਠ ਤੇ ਵਿਦਵਾਨਾਂ ਦੇ ਕੱਠ ਕਰਕੇ ਚਾਹੁੰਦੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਭਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਤੱਕ ਦੋ ਦੋ ਕਨਵੈਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਬਾਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਾਰ ਚ ਪਿਛਲੇ ਸਮਿਆਂ ਚ ਲੜੜੇ ਆ ਵੱਡੇ ਵੱਡੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ ਅਸੀਂ ਨਹੀਂ ਚਾਹੁੰਦੇ ਕਿ ਅਨਸੈਸਲੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲਈਏ ਪਰ ਇਹ ਜਿਹੜੀ ਕੌਮੀ ਪੀੜਾ ਆ ਇਹ ਸਮੁੱਚੀ ਕੌਮ ਦੀ ਆ ਸੋ ਮੈਂ ਸਾਰਿਆਂ ਦੀ ਜਥੇਬੰਦੀਆਂ ਦਾ ਧੰਨਵਾਦ ਕਰਨਾ ਇਹ ਅੱਜ ਅਸੀਂ ਮੁੱਖ ਤੌਰ ਦੇ ਉੱਤੇ ਬਈ ਛੋਟੀ ਛੋਟੀ ਰਾਇ ਲੈ ਕੇ ਇਸ ਮੁੱਦੇ ਨੂੰ ਫਿਰ ਇੱਕ ਕੌਮੀ ਮੁੱਦਾ ਬਣਾ ਕੇ ਤੁਹਾਡੀ ਕਚਹਿਰੀ ਵਿੱਚ ਜਾਈਏ ਸੋ ਮੈਂ ਅੰਤ ਦੇ ਵਿੱਚ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਜਿਹੜੇ ਵੀ ਪ੍ਰੈਸ ਕਾਨਫਰੰਸ ਵੀ ਸੁਣਦੇ ਹੋਣਗੇ ਸਮੂੱਚੇ ਬਿਸ਼ਪ ਭਾਈਚਾਰੇ ਨੂੰ ਬੇਨਤੀ ਕਰੂੰਗਾ ਉਹਦੇ ਲਈ ਅਸੀਂ ਇਸ਼ਤਿਹਾਰ ਵੀ ਜਾਰੀ ਕਰਾਂਗੇ ਉਹਦੇ ਲਈ ਅਸੀਂ ਆਪਣੇ ਤੌਰ ਤੇ ਯਤਨ ਵੀ ਕਰਾਂਗੇ ਸਾਰਿਆਂ ਨੂੰ ਵੀ ਉਹ ਸਾਰੇ ਇਸ ਇਕੱਠ ਦੇ ਵਿੱਚ ਨਮਾਇंदे ਤੌਰ ਤੇ ਪਹੁੰਚਣ ਤਾਂ ਕਿ ਕੌਮ ਸਮੂੱਚੇ ਤੌਰ ਤੇ ਜਿਹੜਾ ਕੋਈ ਫੈਸਲਾ ਲੈ ਸਕੇ ਤੋਂ ਤੁਹਾਡਾ মিডিਆ ਵਾਲਿਆਂ ਦਾ ਵੀ ਸਾਰਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2019 ਚ 550 ਸਾਲਾਂ ਪਹਿਲੇ ਸਰਕਾਰ ਨੇ ਐਲਾਨ ਕੀਤਾ ਉਸ ਤੋਂ ਬਾਅਦ ਉਸ ਤੇ ਕੋਈ ਹੱਲ ਨਹੀਂ ਹੋਇਆ अनेका ਵਾਰੀ ਮੁਲਾਕਾਤ ਦਾ ਸਮਾਂ ਮੰਗੇ ਆ ਚੁੱਪੀਆਂ ਲਿੱਗੀਆਂ ਇਹਦੇ 'ਚ ਸਰਕਾਰ ਤੋਂ ਵੀ ਆਸਾਂ ਟੁੱਟ ਗਈ। ਦੇਖੋ ਵਾਸੀਂ ਹੁਣ ਸਰਕਾਰ ਤੇ ਕੋਈ ਆਸ ਨਹੀਂ ਰੱਖਦੇ। ਬਿਲਕੁਲ ਆਸ ਅਸੀਂ ਛੱਡ ਦਿੱਤੀ ਕੋਈ ਆਸ ਨਹੀਂ। ਕਿਉਂਕਿ ਜਿਹੜੀ ਅਸੀਂ 5 ਮੈਂਬਰੀ ਕਮੇਟੀ ਸੀ ਜਿਹੜੀ ਕਾਲਤਾੜ ਸਾਹਿਬ ਤੋਂ ਬਣੀ ਸੀ ਜਿਹਦੇ ਵਿੱਚ ਭਾਜੀ ਬਲਜਿੰਦਰ ਸਿੰਘ ਹਮਦਾਰ ਦੇ ਵੀ ਸੀਗੇ ਉਹਦਾ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਪਰ ਉਹ ਟਾਈਮ ਫੇਰ ਵਿੱਚੇ ਕੱਢ ਦਿੱਤਾ। ਤੇ ਹੁਣ ਸਾਨੂੰ ਈਮੇਲ ਆ ਗਈ ਆ ਕਿ ਤੁਹਾਨੂੰ ਜਿਹੜਾ ਮਿੰਟ ਦਾ ਉਹ ਸਮਾਂ ਸੀ ਉਹ ਕਲੋਜ਼ ਕਰ ਦਿੱਤਾ ਗਿਆ ਸੋ ਹੁਣ ਸਾਨੂੰ ਤਾਂ ਆਸ ਇਹ ਨਹੀਂ ਅਸੀਂ ਤਾਂ ਹੁਣ ਲੋਕਾਂ ਦੀ ਸਿੱਖ ਪੰਥ